ਹਾਂਜੀ ਬਾਈ, ਅੱਜ ਫੇਰ ਆਪਣੇ ਕੋਲੇ ਇੱਕ ਬਹੁਤ ਹੀ ਟੌਪ ਦਾ ਨਗੀਨਾ ਪਹੁੰਚ ਚੁੱਕਿਆ, ਕਿਉਂਕਿ ਤੋਕੜ ਗੱਭਣ ਦੀ ਵੀਡੀਓ ਆਪਾਂ ਪਿਛਲੇ ਦਿਨਾਂ 'ਚ ਪਾਈ ਸੀਗੀ। ਉਹ ਵੀਡੀਓ ਬਹੁਤ ਜ਼ਿਆਦਾ ਚੱਲੀ ਤੇ ਬਹੁਤ ਭਰਾਵਾਂ ਦੇ ਫੋਨ ਆਏ ਵੀ ਬਾਈ ਸਾਨੂੰ ਤੋਕੜ ਗੱਭਣ ਵਹਿੜ ਚਾਹੀਦੀ ਆ ਚੰਗੇ ਰਿਕਾਰਡ ਵਾਲੀ। ਅੱਜ ਆਪਣੇ ਕੋਲੇ ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਿੱਚ ਵਹਿੜ ਪਹੁੰਚੀ ਆ। ਦੂਜੇ ਸੂਏ ਵਾਸਤੇ ਵੀਰੇ ਇਹ ਗੱਭਣ ਆ, ਪਹਿਲਣ ਦਾ 30-32 ਕਿਲੋ ਇਹਦਾ ਦੁੱਧ ਦਿੱਤਾ ਹੋਇਆਗਾ। ਬਾਕੀ ਲੰਬਾਈ ਤੇ ਖੜਨੀ ਸਾਹਣ ਵਾਂਗੂ ਪੂਰੇ ਚੰਗੇ ਰਿਕਾਰਡ ਦੀ ਆ। ਕਿਹੜੇ ਸੀਮਨ ਦੀ ਆਪ ਆ, ਕਿਹੜਾ ਅੱਗੇ ਲੱਗਿਆ ਹੋਇਆ, ਸਾਰਾ ਬਾਇਓਡਾਟਾ ਬਾਈ ਮਿਲੂਗਾ। 32 ਕਿਲੋ ਦੁੱਧ ਦਾ ਪਹਿਲਣ ਦਾ ਇਹਦਾ ਰਿਕਾਰਡ ਆ। ਫਾਰਮ ਵਾਲੀ ਵਹਿੜ ਆ ਵੀਰੇ। 15 ਕਿਲੋ ਦੁੱਧ ਸੀ ਮਸ਼ੀਨ ਤੇ, ਪਰ ਹੱਥ ਦੀ ਚਵਾਈ ਤੇ 11-12 ਕਿਲੋ ਦੁੱਧ ਆ। ਕੋਈ ਵੀ ਬਾਈ ਦੋ ਟਾਈਮ ਚਾਰ ਟਾਈਮ ਚੋ ਕੇ ਲਿਜਾ ਸਕਦਾ। ਪੂਰੀ ਮੂਠੀ ਵਾਲੀ ਚਵਾਈ ਤੇ ਪੋਲੀ ਧਾਰ, ਗੰਨੇ ਵਰਗੀ, ਐਨ ਪੈਰ ਹਿਲਾਉਂਦੀ ਨਹੀਂ, ਫੁੱਲ ਸੀਲ ਦੀ ਆਪਣੀ ਐਨ ਇੱਕ ਨੰਬਰ ਗਾਰੰਟੀ ਹੋਊਗੀ। ਤੇ ਆਜੋ ਤੁਹਾਨੂੰ ਨੇੜ ਤੋਂ ਬਾਈ ਨਾੜਾਂ ਨੂੜਾਂ ਚੈੱਕ ਕਰਵਾ ਦਿੰਦਾ ਦੁੱਧ ਵਾਲੀਆਂ, ਤੁਸੀਂ ਦੇਖ ਸਕਦੇ ਹੋ। ਬਾਕੀ ਬਾਈ ਇਹ ਜਿਹੜੇ ਪੁਰਾਣੇ ਸੀਮਨਾਂ ਦੇ ਵਿੱਚੋਂ ਵਹਿੜ ਆ, ਇਹਨਾਂ ਨੂੰ ਕਿਤੇ ਮਟੈਟਸ ਆਈ ਹੋਈ ਨਹੀਂ ਅੱਜ ਤੱਕ ਜਿਹੜੇ ਇਹ ਸੀਮਨਾਂ ਦੀ ਆ। ਤੇ ਤੁਸੀਂ ਦੁੱਧ ਵਾਲੀ ਸਾਰਾ ਦੇਖ ਸਕਦੇ ਹੋ, ਕੋਈ ਥਣ ਪਾਸਾ ਇੱਕ ਸੂਤ ਦਾ ਵੀ ਜੇ ਕੋਈ ਫਰਕ ਕੱਢਦੇ ਬਾਈ, ਗਾਂ ਫ੍ਰੀ ਦੇ ਦਾਂਗੇ ਆਪਾਂ। ਤੇ ਨਾੜਾਂ ਨੂੜਾਂ ਦੇਖੋ, ਅਡਰ ਤੇ ਵੇਨਸ ਮੂਨਸ ਦੇਖੋ ਬਾਈ, ਜਿਹੜੇ ਦਿਨ ਤਿਆਰ ਹੋਊਗੀ ਤੁਸੀਂ ਆਪ ਹੀ ਹਿਸਾਬ ਲਾ ਲਓ। ਤੇ ਬਹੁਤ ਹੀ ਜ਼ਿਆਦਾ ਸੋਹਣੀ ਵਹਿੜ, ਕੱਦ ਕਾਠ ਵਾਲੀ, ਫੁੱਲ ਜਿੰਦ ਜਾਨ ਵਿੱਚ। ਤੇ ਬਾਕੀ ਤੁਸੀਂ ਇਧਰੋਂ ਲੇਵਾ ਦੇਖ ਸਕਦੇ ਹੋ, ਫਾੜੀ ਵਾਲਾ ਹਵਾਨਾ ਬਾਈ ਪੂਰਾ ਸੋਹਣਾ ਸੱਜਰਾਂ ਵਰਗਾ। ਤੇ ਦੋਨੇ ਪਾਸੇ ਤੋਂ ਹੀ ਐ ਨਹੀਂ ਹੈਗਾ ਕਿਸੇ ਪਾਸੋਂ ਚੱਕਦੀ ਚੁੱਕਦੀ, ਨਾੜਾਂ ਨੂੜਾਂ ਦੋਨੇ ਪਾਸੇ ਬਰਾਬਰ ਆ। ਬਾਕੀ ਪਿੱਠ ਪੁੜੇ ਦੀ ਜਿੰਦ ਜਾਨ ਸਮੀ ਹੋਈ ਬਹੁਤ ਆ ਬਾਈ। ਤੇ ਰੇਟ ਵੀਰੇ 76,000, 76,000 ਰੁਪਏ ਦਾ ਰੇਟ ਰੱਖਿਆ ਗਾ। ਤੇ ਚੌਥਾ ਮਹੀਨਾ ਇਹਨੂੰ ਗੱਭਣ ਨੂੰ ਚੱਲਦਾ। ਫਾਰਮ 'ਚ ਮਸ਼ੀਨ ਤੇ ਦੁੱਧ ਸੀਗਾ 15-16 ਕਿਲੋ, ਤੇ ਪਰ ਆਪਣੇ ਕੋਲੇ ਹੁਣ ਹੱਥ ਦੀ ਚਵਾਈ ਤੇ ਦੁੱਧ ਹੈਗਾ ਇਹਦੇ ਥੱਲੇ ਮੰਨ ਕੇ ਚਲੋ 11-12 ਕਿਲੋ। ਕੋਈ ਵੀ ਬਾਈ ਦੋ ਟਾਈਮ ਚਾਰ ਟਾਈਮ ਕੱਢ ਕੇ ਦੁੱਧ ਪੂਰੀ ਫੁੱਲ ਐਨ ਤਸੱਲੀ ਕਰਕੇ ਲਿਜਾ ਸਕਦਾ। ਤੇ ਆਪਦਾ ਡਾਕਟਰ ਲਿਆ ਕੇ ਤੁਸੀਂ ਨਾਲ ਆਪਣੇ ਨਾਲ ਚੈੱਕ ਕਰਾ ਸਕਦੇ ਹੋ। ਤੇ ਰਾਜੂ ਤੋਰ ਮਾੜੀ ਵਹਿੜ, ਤੋਰਾ ਤੂਰਾ ਬਾਈ ਚੈੱਕ ਕਰਾਉਣਾ, ਬਹੁਤ ਜ਼ਿਆਦਾ ਟੌਪ ਦੀ ਵਹਿੜ ਆ। ਆਪਦਾ ਡਾਕਟਰ ਲਿਆਓ, ਚੈੱਕ ਕਰੋ, 4 ਦਿਨ 5 ਦਿਨ ਚੋਵੋ, ਫੇਰ ਲੈ ਕੇ ਜਾਓ। ਬਾਕੀ ਬਾਈ ਜਿਹੜੇ ਭਰਾ ਕਮੈਂਟਾਂ ਕਮੂੰਟਾਂ 'ਚ ਕਹਿੰਦੇ ਰਹਿੰਦੇ ਕੋਈ ਜ਼ਿਆਦਾ ਰੇਟ ਜਾਂ ਬਾਹਲਾ ਰੇਟ, ਉਹ ਬਾਈ ਆਪਣੇ ਕੋਲੇ ਸਮਾਂ ਹੈ ਨਹੀਂ ਜਵਾਬ ਦੇਣ ਦਾ। ਜਿਹਨੂੰ ਚੰਗੀ ਲੱਗਦੀ ਹੁੰਦੀ ਆ ਉਹ ਚੀਜ਼ ਆਪਾਂ ਤੋਂ ਲੈ ਲਿਆ ਕਰੋ, ਨਹੀਂ ਵੀਡੀਓ ਅੱਗੇ ਲੰਘਾ ਲਿਆ ਕਰੋ। ਤੇ ਬਾਕੀ ਤੁਸੀਂ ਹੌਲੀ ਤੋਰੀਂ ਮਾੜੀ ਰਾਜੂ, ਚੱਲ। ਬਾਕੀ ਬਾਈ ਚੈੱਕ ਕਰੋ ਮਾੜਾ ਜਿਹਾ ਤੋਰਾ ਤੂਰਾ, ਬਚ ਕੇ, ਬਚ ਕੇ, ਬਚ ਕੇ, ਬਚ ਕੇ, ਹੌਲੀ, ਕਿਉਂਕਿ ਬਾਈ ਇਹ ਆਈਆਂ ਉੱਥੋਂ ਪੱਕੇ ਤੋਂ। ਤੇ ਆ ਇੱਧਰ ਨੂੰ ਲੈ ਜਾ ਕੰਧ ਕੰਨੀ ਨੂੰ, ਅੰਦਰ ਕਾਹਤੋਂ ਲੈ ਜਾਂਦਾ? ਤੇ ਤੋਰਾ ਤੂਰਾ ਚੈੱਕ ਕਰੋ ਬਾਈ, ਸਾਨ੍ਹਾਂ ਵਰਗੀ ਆ, ਕਿਸੇ ਪਾਸੇ ਇਹ ਤਾਂ ਹੈ ਨਹੀਂ ਵੀ ਇਹ ਲਿੱਸੀ ਲਾਮੀ ਆ। ਤੋਰਾ ਤੂਰਾ ਦੇਖੋ, ਨੁਕਰੀ ਘੋੜੀ ਵਾਂਗੂ ਤੋਰਾ ਤਾਰਾ ਐਨ ਬਾਈ, ਜਿਵੇਂ ਸਾਹਣ ਹੁੰਦੇ ਆ ਨਾ, ਇਹ ਚੀਜ਼ ਦੇ ਵਿੱਚ ਐ ਗੜਾ ਚੱਕ ਕੇ ਸਿਰ ਸੁਰ ਤੁਰਨਾ, ਇਹ ਨਹੀਂ ਹੈਗਾ ਵੀ ਤੁਰਿਆ ਹੀ ਨਹੀਂ ਜਾਂਦਾ।
ਲੈ ਚੱਲ ਬਚਾ ਕੇ। ਤੇ ਚੰਬਲਦੀ ਆ ਬਾਈ ਰੇਤੇ ਤੇ ਆ ਕੇ ਇੱਥੇ ਨੇ ਆਇਆ, ਐਨ ਮਨ ਖੁਸ਼ ਹੋ ਗਿਆ ਇਹਦਾ। ਤੇ ਤੋਰਾ ਤੂਰਾ ਦੇਖੋ ਤੁਸੀਂ, ਇੱਕ ਇੱਕ ਪੈਰ, ਇੱਕ ਇੱਕ ਪੈਰ, ਹੌਲੀ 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 ਭੱਜੂਗੀ, ਬਰਾਬਰ ਤੁਰਦੀ ਆ। ਦੇਖੋ ਚਮਕ ਦਮਕ ਦੇਖੋ ਬਾਈ। ਜੇ ਕਿਸੇ ਵੀਰ ਨੂੰ ਬਾਈ ਪਸੰਦ ਆਉਂਦੀ ਆ, 95922-74571 ਤੇ ਫੋਨ ਕਰਕੇ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਰੇਟ ਬਾਈ 76000 ਰੁਪਿਆ, ਜਿਹਦੇ ਚੋਂ ਬਣਦਾ ਮਾਨਤਾਨ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਦੁੱਧ ਹੈਗਾ 11-12 ਕਿਲੋ ਤੇ ਚੌਥਾ ਮਹੀਨਾ ਬਾਈ ਗੱਭਣ ਨੂੰ ਚੱਲਦਾ। ਜੇ ਕਿਸੇ ਬਾਈ ਨੂੰ ਪਸੰਦ ਆਉਂਦੀ ਆ ਤਾਂ ਕੰਟੈਕਟ ਕਰਕੇ ਬੈਠ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ ਜੀ।